ਬਿਹਾਗੜਾ ਮਹੱਲਾ ਚੌਥਾ। ਜਿਨ ਹਰ ਹਰ ਨਾਮ ਨਾ ਚੇਤਿਓ ਮੇਰੀ ਜਿੰਦੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਬਾ ਬਕਾਲਾ ਸਾਹਿਬ ਦਰਬਾਰ ਵਿੱਚ ਆਪਾਂ ਸਾਰੇ ਸਜ ਕੇ ਅੰਮ੍ਰਿਤ ਰੂਪ ਬਾਣੀ ਦਾ Kirtan ਸੁਣਨਾ ਕੀਤਾ ਹੈ ਅਤੇ ਹੁਣ ਅੰਮ੍ਰਿਤ ਰੂਪ ਬਾਣੀ ਦੀ ਕਥਾ ਸੁਣਨ ਵਾਸਤੇ ਆਪਾਂ ਸਾਰੇ ਇਕੱਤਰ ਹੋ ਕੇ ਬੈਠੇ ਹਾਂ। ਸ੍ਰੀ Guru_Gobind_Singh ਸਾਹਿਬ ਮਹਾਰਾਜ ਕਲਗੀਧਰ ਦਸਮ ਪਾਤਸ਼ਾਹ ਜੀ ਨੇ ਜੋ ਇਹ ਅੰਮ੍ਰਿਤ ਰੂਪ ਬਾਣੀ ਸੰਸਾਰ ਦੇ ਉਧਾਰਨ ਵਾਸਤੇ ਅਬਚਲ ਨਗਰ ਸੱਚਖੰਡ ਹਜੂਰ ਸਾਹਿਬ ਵਿੱਚ 1765 ਬਿਕਰਮੀ ਨੂੰ ਕੱਤਕ ਸੁਦੀ ਦੂਜ ਵਾਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਆਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੰਜ ਪਰਕਮਿਆਂ ਕਰਕੇ ਇਹ ਆਗਿਆ ਕੀਤੀ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮੈਂ ਲੇਹ। ਇਹ ਸ੍ਰੀ ਮੁਖ ਵਾਕ ਸਾਹਿਬ ਕਲਗੀਧਰ ਜੀ ਨੂੰ ਉਚਾਰਨ ਕੀਤਾ ਹੈ। ਇਸ ਤੋਂ ਹੀ ਲੈ ਕੇ ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਨੇ ਅਤੇ ਸਮੇਰ ਸਿੰਘ ਜੀ ਇੱਕ ਪਟਨੇ ਸਾਹਿਬ ਦੇ ਗ੍ਰੰਥੀ ਹੋਏ ਹੈ। ਗੁਰਪ੍ਰਤਾਪ ਤੋਂ 60 ਸਾਲ ਪਹਿਲਾਂ ਉਹਨਾਂ ਨੇ ਗੁਰਪਦ ਪ੍ਰੇਮ ਪ੍ਰਕਾਸ਼ ਬਣਾਇਆ ਹੈ, ਉਹਦੇ ਵਿੱਚ ਇਹ ਲਿਖਿਆ ਹੈ ਅਤੇ ਇਹੋ ਹੀ ਸਤਿਗੁਰੂ ਦਾ ਹੁਕਮਨਾਮਾ ਜੋ ਰਹਿਰਾਸੀਏ ਸਿੰਘ ਦੇ ਪਾਸ ਹੈ। ਹਮੇਸ਼ਾ ਪੰਚਮੀ ਜਦੋਂ ਜੋਤੀ ਜੋਤ ਸਮਾਉਣ ਵਾਲੀ ਆਉਂਦੀ ਹੈ ਉਦੋਂ ਇਹ ਸਰਵਣ ਕਰਾਇਆ ਜਾਂਦਾ ਹੈ। ਉਸ ਵੇਲੇ ਸ੍ਰੀ ਮੁਖ ਵਾਕ ਦੋਹਰੇ ਹਨ ਸਾਧ ਸੰਗਤ ਜੀ। ਇਸ ਪ੍ਰਕਾਰ ਸਤਿਗੁਰੂ ਜੀ ਨੇ ਗੁਰਤਾ ਗੱਦੀ ਤੇ ਜੁਗੋ ਜੁਗ ਅਟਲ ਐਸਾ ਗੁਰੂ ਸਥਾਪਨ ਕੀਤਾ ਕਿ ਬਦਲਣਾ ਨਾ ਪਵੇ ਚੋਲਾ, ਸਦਾ ਵਾਸਤੇ ਉਪਦੇਸ਼ ਗੁਰਮਤਿ ਦਾ ਪ੍ਰਾਪਤ ਹੁੰਦਾ ਰਹੇ। ਇਹ ਸਾਰੇ ਪੰਥ ਨੂੰ ਪੰਜਾਂ ਪਿਆਰਿਆਂ ਦੀ ਰਾਹੀਂ ਗਰੀਬ ਨਵਾਜ ਜੀ ਨੂੰ ਖਾਲਸਾ ਨਾਮ ਰੱਖ ਕਰਕੇ ਅੰਮ੍ਰਿਤ ਛਕਾ ਕੇ ਖਾਲਸਾ ਗੁਰੂ, ਗੁਰੂ ਖਾਲਸਾ, ਇਹ ਮਰਜ਼ਾਦਾ ਕਾਇਮ ਕੀਤੀ ਸੱਚੇ ਪਾਤਸ਼ਾਹ ਜੀ ਨੇ। ਉਸ ਵਕਤ ਸਾਧ ਸੰਗਤ ਜੀ ਸਾਰੇ ਸੰਸਾਰ ਦੇ ਤਾਈਂ ਪੱਲਾ ਬਾਣੀ ਦਾ ਪਕੜਾਇਆ ਹੈ। ਕਿਸੇ ਇੱਕ ਦੇਹ ਦੇ ਤਾਈਂ ਗੁਰੂ ਮਹਾਰਾਜ ਸਾਹਿਬ ਜੀ ਨੇ ਇਸ਼ਾਰਾ ਨਹੀਂ ਕੀਤਾ ਕਿ ਇਹ ਸਾਡੇ ਥਾਂ ਗੁਰਤਾ ਦਾ ਮਾਲਕ ਹੋਵੇਗਾ। ਉਸ ਮਾਲਕਾ ਦੇ ਮਾਣ ਵਿੱਚ ਪਿਆ ਹੋਇਆ ਨਾਮਧਾਰੀਆਂ ਨੇ ਖਿਆਲ ਕੀਤਾ ਕਿ ਸਾਡੇ ਬਾਲਕ ਸਿੰਘ ਨੂੰ ਗੁਰਿਆਈ ਗੱਦੀ ਦਸਵੇਂ ਪਾਤਸ਼ਾਹ ਜੀ ਨੇ ਦਿੱਤੀ ਹੈ। ਅਜਾਪਾਲ ਸਿੰਘ ਵਾਲਾ ਨਾਮ ਸੀ, ਭਾਈ ਕਾਹਨ ਸਿੰਘ ਨੇ ਲਿਖਿਆ ਹੈ। ਤੇ ਅਜਾਪਾਲ ਸਿੰਘ ਜਿਹੜਾ ਹੋਇਆ ਹੈ ਉਹ ਸਾਡਾ ਬਜ਼ੁਰਗ ਹੋਇਆ ਹੈ। ਉਸ ਬਜ਼ੁਰਗ ਨੇ, ਅਜਾਪਾਲ ਸਿੰਘ ਨਾਮ ਵਾਲੇ ਨੇ ਜਾ ਕੇ ਹਜਰੋਂ ਦੇ ਵਿੱਚ ਬਾਬਾ ਬਾਲਕ ਸਿੰਘ ਨੂੰ ਉਪਦੇਸ਼ ਦਿੱਤਾ। ਉਹ ਕਿ Guru_Gobind_Singh ਸਾਹਿਬ ਸਨ। ਜਿਸ ਵੇਲੇ ਲਾਇਲਪੁਰ ਵਿੱਚ ਭਾਈ ਕਾਹਨ ਸਿੰਘ ਜੀ ਦੇ ਤਾਈਂ ਲਾਇਲਪੁਰ ਦੀ ਸੰਗਤ ਨੇ ਇਕੱਤਰ ਹੋ ਕੇ ਪੁੱਛਿਆ, ਉਸ ਵਕਤ 35 ਦੀ ਗੱਲ ਹੈ ਸਾਧ ਸੰਗਤ ਜੀ, ਸੰਨ 35 ਦੇ ਵਿੱਚ ਜਦੋਂ ਪੁੱਛਿਆ, ਉਸ ਵਕਤ ਭਾਈ ਕਾਹਨ ਸਿੰਘ ਜੀ ਨੂੰ ਉਸ ਲਿਖਤ ਵੱਲੋਂ ਮੁੱਕਰ ਗਏ। ਕਹਿਣ ਲੱਗੇ ਅਸੀਂ ਤਾਂ ਨਹੀਂ ਇਹ ਮੰਨਦੇ ਕਿ Guru_Gobind_Singh ਸਾਹਿਬ ਸਨ, ਉਹ Guru_Gobind_Singh ਸਾਹਿਬ ਦਾ ਅੰਮ੍ਰਿਤੀਆ ਸਿੰਘ ਸੀ ਅਜਾਪਾਲ ਸਿੰਘ। ਸੰਗਤ ਨੇ ਕਿਹਾ ਚੰਗਾ ਲਿਖ ਦੇ ਆਪਣੇ ਹੱਥੀਂ, ਆਪਣੇ ਹੱਥੀਂ ਲਿਖ ਦਿੱਤਾ। ਉਸ ਵਕਤ ਭਾਈ ਕਾਹਨ ਸਿੰਘ ਸਾਹਿਬ ਨੇ, ਜਿਨ੍ਹਾਂ ਨੇ ਮਹਾਨ ਕੋਸ਼ ਬਣਾਇਆ ਕਿ ਭਾਈ ਅਜਾਪਾਲ ਸਿੰਘ ਕਲਗੀਧਰ ਦੇ ਹੱਥੋਂ ਅੰਮ੍ਰਿਤ ਛਕਣ ਵਾਲੇ ਸਿੰਘ ਸਨ ਤੇ Guru_Gobind_Singh ਸਾਹਿਬ ਨਹੀਂ ਸਨ। ਇਹ ਗੱਲ ਸੁਣ ਕਰਕੇ ਗੁਰਪਦ ਪ੍ਰੇਮ ਪ੍ਰਕਾਸ਼ ਗੁਰਪਦ ਨਿਰਣੇ ਦੇ ਉੱਤੇ ਜੋ ਬਾਬਾ ਜੀ ਨਾਮਧਾਰੀਆਂ ਦੇ ਬਜ਼ੁਰਗ ਹਨ ਪ੍ਰਤਾਪ ਸਿੰਘ ਜੀ, ਉਹਨਾਂ ਲਿਖਿਆ ਹੱਥ ਬੁੜੇ ਦੇ ਕੰਬਦੇ ਸਨ। ਮੱਲੋ ਮੱਲੀ ਸਿੰਘ ਸਭਾ ਵਾਲਿਆਂ ਨੇ ਇਹ ਲਿਖਾ ਲਿਆ ਵੀ ਅਜਾਪਾਲ ਸਿੰਘ ਸਿੰਘ ਸੀ ਤੇ Guru_Gobind_Singh ਨਹੀਂ ਸੀ। ਉਹਨਾਂ ਦਾ ਇਹ ਦਾਅਵਾ ਸੀ ਕਿ Guru_Gobind_Singh ਸਾਹਿਬ ਨੇ ਅਜਾਪਾਲ ਸਿੰਘ ਦੇ ਰੂਪ ਵਿੱਚ ਬਾਲਕ ਸਿੰਘ ਨੂੰ ਗੁਰਿਆਈ ਦਿੱਤੀ ਹੈ। ਉਹ 11ਵਾਂ ਗੁਰੂ ਹੈ ਤੇ 12ਵਾਂ ਬਾਬਾ ਰਾਮ ਸਿੰਘ ਹੋਇਆ ਤੇ 13ਵਾਂ ਫਿਰ ਸਾਹਿਬਜ਼ਾਦਾ ਪ੍ਰਤਾਪ ਸਿੰਘ ਹੋਇਆ, ਹੁਣ 14ਵਾਂ ਜਗਦੀਸ਼ ਸਿੰਘ ਹੈ। ਇਸ ਪ੍ਰਕਾਰ ਦਾ ਉਹਨਾਂ ਨੇ ਦਾਅਵਾ ਸ਼ੁਰੂ ਕੀਤਾ। ਇਹ ਦਾਅਵੇ ਸਾਧ ਸੰਗਤ ਜੀ ਇਸੇ ਪ੍ਰਕਾਰ ਹੈ ਜਿਹੜੇ ਰਾਵਲਪਿੰਡੀ ਦੇ ਸਨਗੇ ਨਿਰਾਕਾਰੀਏ, ਉਹਨਾਂ ਨੇ ਵੀ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਬਾਬਾ ਦਿਆਲ ਜੀ ਸਾਡੇ ਵੱਡੇ ਹੋਏ ਹੈ, ਉਹ ਗੁਰੂ ਹੋਏ ਹੈ। ਉਹਨਾਂ ਤੋਂ ਮਗਰੋਂ ਬਾਬਾ ਰੱਤਾ ਜੀ ਹੋਏ ਹੈ, ਉਹ ਗੁਰੂ ਹੋਏ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਦੀਆਂ ਵੀ 4-5 ਗੱਦੀਆਂ ਚਲੀਆਂ ਹੁੰਦੀਆਂ, ਕਿਉਂ ਦਾਅਵੇ ਦੁਨੀਆ ਦੇ ਲੋਕਾਂ ਨੇ ਕੀਤੇ। ਇਸੇ ਪ੍ਰਕਾਰ ਰਾਧਾ ਸੁਆਮੀਆਂ ਨੇ ਦਾਅਵਾ ਕੀਤਾ। ਬਾਬੂ ਸ਼ਿਵਦਿਆਲ ਜੀ ਹੋਏ ਹਨ, ਉਹ ਬਾਬੂ ਸ਼ਿਵਦਿਆਲ ਜੀ ਆਗਰੇ ਵਿੱਚ ਹੋਏ ਹਨ। ਇਹਨਾਂ ਦਾ ਹਮੇਸ਼ਾ ਸਤਨਾਮ ਦਾ Simran ਕਰਿਆ ਕਰਦੇ ਸਨ। ਇਹਨਾਂ ਦਾ ਚੇਲਾ ਲਾਹੌਰ ਦਾ ਇੱਕ ਸਾਲਗ੍ਰਾਮ ਨਾਮੇ ਬ੍ਰਾਹਮਣ ਸੀ। ਉਸ ਨੂੰ ਚੇਲੇ ਨੂੰ ਸਾਧ ਸੰਗਤ ਜੀ ਮਿਲ ਕਰਕੇ ਇਹਨਾਂ ਦੇ ਪਾਸੋਂ ਉਪਦੇਸ਼ ਲਿਆ। ਉਪਦੇਸ਼ ਲੈ ਕੇ ਇਹਨਾਂ ਦੇ ਘਰ ਵਾਲੀ ਦਾ ਨਾਮ ਰਾਧਾ ਸੀ, ਬਾਬੂ ਸ਼ਿਵਦਿਆਲ ਦੇ ਘਰ ਵਾਲੀ ਦਾ ਨਾਮ, ਤੇ ਰਾਧਾ ਦਾ ਨਾਮ ਲੈ ਕੇ ਤੇ ਉਹ ਬਾਬੂ ਸ਼ਿਵਦਿਆਲ ਦਾ ਨਾਮ ਨਹੀਂ ਸੀ ਲੈਂਦਾ, ਸਤਿਕਾਰ ਕਰਦਾ ਸੀ। ਇਹ ਸਾਲਗ੍ਰਾਮ ਜਿਹੜਾ ਉਹ ਬ੍ਰਾਹਮਣ ਸੀ, ਇਹ ਬਾਬੂ ਜੀ ਨੂੰ ਰਾਧਾ ਸੁਆਮੀ ਕਿਹਾ ਕਰਦਾ ਵੀ ਤੂੰ ਰਾਧਾ ਦਾ ਸੁਆਮੀ ਹੈ। ਉਦੋਂ ਦਾ ਇਹ ਮਤ ਸਾਧ ਸੰਗਤ ਜੀ ਰਾਧਾ ਸੁਆਮੀ ਚੱਲਿਆ ਹੈ।
ਅਤੇ ਫੇਰ ਇਹਨਾਂ ਨੇ ਇਸ ਮੱਤ ਦੇ ਤਾਈਂ ਪ੍ਰਵਿਰਤ ਕਰਨ ਵਾਸਤੇ ਬਾਬੂ ਸ਼ਿਵ ਦਿਆਲ ਨੂੰ ਲਿਖਿਆ ਹੈ ਕਿ ਮੇਰਾ ਤਾਂ ਸਤਨਾਮ ਹੀ ਮੰਤਰ ਹੈ, ਮੈਂ ਤਾਂ ਸਤਨਾਮ ਦਾ ਜਾਪ ਕਰ ਸੁਖਮਨੀ ਸਾਹਿਬ ਦੇ ਪਾਠ ਕਰਕੇ ਮੈਂ ਵੱਡਾ ਹੋਇਆ, ਪਰ ਇਹ ਸ਼ਾਲਗ੍ਰਾਮ ਨੇ ਰਾਧਾ ਸੁਆਮੀ ਮਤ ਤੌਰ ਤੇ ਇਸ ਕੋ ਵੀ ਚੱਲਣ ਦੋ, ਇਸ ਪ੍ਰਕਾਰ ਲਿਖ ਦਿੱਤਾ। ਸਾਧ ਸੰਗਤ ਜੀ, ਸਾਰ ਬਚਨਾਂ ਦੇ ਅੰਦਰ ਇਸ ਪ੍ਰਕਾਰ ਦੀਆਂ ਗੱਲਾਂ ਲਿਖੀਆਂ ਗਈਆਂ ਕਿ ਚੌਹਾਂ ਯੁੱਗਾਂ 'ਚ ਕਿਸੇ ਨੂੰ ਸ਼ਬਦ ਦੀ ਸਾਰ ਨਹੀਂ ਆਈ। ਬਾਬੂ ਸ਼ਿਵਦਿਆਲ ਸਵਾਮੀ ਨੇ ਸ਼ਬਦ ਦੀ ਬਹੁਤ ਦਿੱਤਾ ਹੈ ਤੇ ਰਾਮ ਕ੍ਰਿਸ਼ਨ ਆਦਿਕ ਵੀ ਥੱਲੇ ਸਟੇਜ ਤੇ ਬੈਠੇ ਹੈ। ਸਾਡਾ ਬਾਬੂ ਸ਼ਿਵਦਿਆਲ ਸਭ ਤੋਂ ਉੱਚੇ ਸਟੇਜ ਤੇ ਬੈਠਾ ਤੇ ਬਾਬੂ ਸਾਉਣ ਸੋਂ। ਇਸ ਪ੍ਰਕਾਰ ਦੀਆਂ ਗੱਲਾਂ ਆਪਣੀ ਬਦਲੋਂ ਸਾਧ ਸੰਗਤ ਜੀ ਲਿਖ ਦਿੱਤੀਆਂ। ਪਰ ਜੋ ਵਿਚਾਰ ਕੇ ਵੇਖਿਆ ਜਾਵੇ ਤੇ ਹੁਣ ਉਹ ਹੀ ਕਹਿੰਦੇ ਪੁੱਛੀਏ ਰਾਧਾ ਕੇ ਸੁਰਤ ਦਾ ਨਾਮ ਹੈ ਅਤੇ ਸੁਆਮੀ ਸ਼ਬਦ ਦਾ ਨਾਮ ਹੈ। ਇਸ ਤਰ੍ਹਾਂ ਦੇ ਢਕਵੱਜੇ ਬਣਾ ਕੇ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਹੈ। ਆਗਰੇ ਵਾਲਾ ਕੱਲਾ ਰਾਧਾ ਸੁਆਮੀ ਜਪਦਾ ਸੀ, ਉਸ ਦਾ ਨਾਮ ਸਰੂਪ ਸੀ। ਅਤੇ ਇਹ ਬਾਬੂ ਸਾਵਣ ਸਿੰਘ ਦੀ ਚਰਚਾ ਮੈਂ ਸੁਣੀ ਹੈ ਜਦੋਂ ਇੱਥੇ ਇਹਨਾਂ ਨੇ ਸਤਸੰਗ ਘਰ ਬਣਾਇਆ ਹੈ। ਉਸ ਵਕਤ ਸਾਧ ਸੰਗਤ ਜੀ ਅਨੰਤ ਸਰੂਪ ਨੇ ਕਿਹਾ ਕਿ ਜਿਹੜੀ ਆਗਰੇ ਵਾਲੀ ਬਾਣੀ ਹੈ ਉਹ ਸਭ ਤੋਂ ਸਾਰ ਵਚਨ ਵੱਧ ਕੇ ਹੈ। ਇਹ ਬਾਬੂ ਸਾਵਣ ਸਿੰਘ ਨੇ ਉਸ ਵੇਲੇ ਗੁਰੂ ਸਾਹਿਬ ਦੀ ਬਾਣੀ ਕੋਈ ਆਮ ਲਾ ਮੇਰਾ ਪ੍ਰੀਤਮ ਤੁਸ ਪਿਆ ਬਚਾਈ, ਕਹਿੰਦੇ ਇਹ ਬਾਣੀ ਵੀ ਬੜੀ ਉੱਚੀ ਹੈ, ਸੁਣ ਕੇ ਉਸ ਨੂੰ ਮੰਨਣਾ ਪਿਆ ਸੀ। ਇਸ ਪ੍ਰਕਾਰ ਬਾਣੀ ਦੇ ਪ੍ਰਚਾਰ ਨਾਲ ਸਿੱਖਾਂ ਨੂੰ ਆਪਦੇ ਮਗਰ ਲਾ ਕੇ ਆਪਦੇ ਚੇਲੇ ਬਣਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਲੋਕਾਂ ਨੇ। ਸੋ ਅਸਲ ਵਿੱਚ ਪਹਿਲਾ ਆਗਰੇ ਵਾਲੇ ਦਾ ਰਾਧਾ ਸੁਆਮੀ ਮਤ ਸੀ ਅਤੇ ਇਹਨਾਂ ਨੂੰ ਫਿਰ ਪੰਜ ਸ਼ਬਦ ਦੇਣੇ ਸ਼ੁਰੂ ਕੀਤੇ। ਇੱਕ ਤਾਂ ਜੋਤ ਨਿਰੰਜਨ ਤੇ ਦੂਸਰਾ ਸੰਸਰ ਦਲ ਕਵਲ ਦੱਸਿਆ ਅਤੇ ਫੇਰ ਸੋਹਮ ਦੱਸਿਆ, ਤੀਜਾ ਓੰਕਾਰ ਦੱਸਿਆ, ਚੌਥਾ ਸਤਨਾਮ ਦੱਸਿਆ, ਪੰਜਵਾਂ ਰਾਰੰਕਾਰ ਦੱਸਿਆ। ਇਹ ਪੰਜ ਬਾਜੇ ਉਚਾਰਨੇ ਸ਼ੁਰੂ ਕੀਤੇ ਤੇ ਪੰਜ ਰੰਗ ਸ਼ੁਰੂ ਕੀਤੇ। ਉਹਨਾਂ ਰੰਗਾਂ ਦੇ ਅੰਦਰ ਸਾਧ ਸੰਗਤ ਜੀ ਪੰਜਾਂ ਤੱਤਾਂ ਦੇ ਰੰਗ ਹਨ। ਪਹਿਲਾਂ ਦੀਵੇ ਵਰਗੀ ਰੋਸ਼ਨੀ, ਫਿਰ ਚੰਦ ਦੂਜ ਦਾ ਤੇ ਨਾਲ ਤਾਰਾ, ਫਿਰ ਪੂਰਨਮਾਸੀ ਦਾ ਚੰਦਰਮਾ, ਤੇ ਉਦੋਂ ਬਾਅਦ ਸਾਧ ਸੰਗਤ ਜੀ ਫਿਰ ਚੜ੍ਹਦੇ ਸੂਰਜ ਵਰਗਾ ਪ੍ਰਕਾਸ਼, ਫਿਰ ਦੁਪਹਿਰ ਦੇ ਸੂਰਜ ਵਰਗਾ ਪ੍ਰਕਾਸ਼, ਫਿਰ ਹਜ਼ਾਰ ਸੂਰਜ ਵਰਗਾ ਪ੍ਰਕਾਸ਼, ਫਿਰ ਜਿਵੇਂ ਖਜੂਰ ਨੂੰ ਖਜੂਰਾਂ ਲੱਗੀਆਂ ਹੁੰਦੀਆਂ ਐ ਕਿ ਹਜ਼ਾਰਾਂ ਖਜੂਰਾਂ ਵਾਂਗੂ ਸੂਰਜ ਦਿਸਦੇ ਹੈ। ਇਹੋ ਜਿਹੇ ਬਿਆਨ ਇਹ ਲੋਕ ਕਰਦੇ ਰਹੇ ਹਨ। ਪਰ ਜੇ ਪਤਾ ਕਰਕੇ ਵੇਖਿਆ ਜਾਵੇ ਐਬਟਾਬਾਦ ਦੇ ਅੰਦਰ ਜਦੋਂ ਬਾਬੂ ਸਾਵਣ ਸਿੰਘ ਜੀ ਪ੍ਰਚਾਰ ਕਰਦੇ ਸਨ ਇੱਕ ਸੇਵਕ ਨੂੰ ਸੱਤਾਂ ਮਜਲਾਂ ਦਾ ਉੱਥੇ ਅਨਾਮੀ ਸਥਾਨ ਹੈ, ਅਸੀਂ ਉੱਥੇ ਰਹਿੰਦੇ ਹਾਂ, ਸੱਚਖੰਡ ਤੋਂ ਵੀ ਅਸੀਂ ਪਰੇ ਰਹਿੰਦੇ ਹਾਂ। ਇਸ ਪ੍ਰਕਾਰ ਅਸੀਂ ਝੂਠ ਦਾ ਖੰਡ ਹੀ ਹੋਇਆ ਨਾ ਸੱਚਖੰਡ ਤੋਂ ਪਰੇ। ਇਸ ਪ੍ਰਕਾਰ ਦਾ ਪ੍ਰਚਾਰ ਕਰਕੇ ਸਾਧ ਸੰਗਤ ਜੀ ਇਹਨਾਂ ਲੋਕਾਂ ਨੇ ਜਦੋਂ ਪ੍ਰਚਾਰ ਕਰਦੇ ਉਸ ਵੇਲੇ ਭਾਈ ਰਣਧੀਰ ਸਿੰਘ ਸਾਹਿਬ ਜੀ ਐਬਟਾਬਾਦ ਦੇ ਜਮਾਤੀ ਸਨ ਦੋਵੇਂ, ਮਹਿਮਾ ਸੋਂ ਤੇ ਮਹਿਮਾ ਸੋਂ ਵਾਲੇ ਦੇ ਤੇ ਨਾਰਗਵਾਲ ਦੇ ਦੋਵੇਂ।
ਇਹ ਉੱਥੇ ਐਬਟਾਬਾਦ ਗਏ ਸੀ। ਇਹ ਜਦੋਂ ਸੱਤ ਮੰਜ਼ਲਾਂ ਦੱਸ ਰਿਹਾ ਸੀ ਵੀ ਐਂ ਚਾਨਣ ਹੁੰਦਾ ਹੈ, ਰੋਸ਼ਨੀਆਂ ਹੁੰਦੀਆਂ। ਇਹ ਬਾਬੂ ਸੋਹਣ ਸਿੰਘ ਦੀ ਘੜੀ ਪਈ ਸੀ ਕੋਲੇ, ਘੜੀ ਚੱਕ ਕੇ ਭਾਈ ਰਣਧੀਰ ਸਿੰਘ ਨੇ ਪਹਿਲਾਂ ਜੇਬ 'ਚ ਪਾ ਲਈ। ਜੇਬ 'ਚ ਪਾ ਕੇ ਸੋਚਿਆ ਮੈਨੂੰ ਚੋਰ ਹੀ ਨਾ ਬਣਾ ਲਵੇ, ਫਿਰ ਇਹਦੇ ਆਸਣ ਦੇ ਪਿਛਲੇ ਪਾਸੇ ਰੱਖ ਦਿੱਤੀ। ਜਦੋਂ ਲਾਂਗਰੀ ਆਇਆ, ਕਹਿੰਦੇ ਜੀ ਭੋਜਨ ਤਿਆਰ ਹੈ। ਕਹਿੰਦੇ ਮੇਰੀ ਘੜੀ ਵੇਖੋ ਕੀ ਟਾਈਮ ਹੈ। ਘੜੀ ਲੱਭੇ ਨਾ ਭਾਲਦਿਆਂ ਸੇਵਕਾਂ ਨੂੰ। ਹੱਸ ਕੇ ਰਣਧੀਰ ਸਿੰਘ ਜੀ ਕਹਿੰਦੇ ਭਾਈ ਸਾਹਿਬ ਮੇਰੀ ਜਮਾਤ ਦਾ ਤੂੰ ਹੈ, ਪਰ ਇੰਨਾ ਤੂੰ ਮਾਣ ਕਰਦਾ ਗੁਰੂ ਬਣਿਆ ਬੈਠਾ ਹੈ, ਇਹ ਦੱਸ ਤੈਨੂੰ ਘੜੀ ਦਾ ਪਤਾ ਨਹੀਂ, ਸੱਤਾਂ ਮੰਜ਼ਲਾਂ ਦਾ ਕਿਵੇਂ ਪਤਾ ਲੱਗ ਗਿਆ? ਵੀ ਘੜੀ ਪਈ ਦਾ ਤੈਨੂੰ ਸਮਝ ਨਹੀਂ ਹੈ। ਇੰਨੀਆਂ ਝੂਠ ਪਲਾਲ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ। ਜਦੋਂ ਇੱਕ ਚੀਜ਼ ਦਾ ਪਤਾ ਨਹੀਂ ਕੋਲੇ ਪਈ ਦਾ ਵੀ ਇਹ ਮੇਰੇ ਆਸਣ ਦੇ ਹੇਠਾਂ ਪਈ ਹੈ। ਸੋ ਇਸ ਪ੍ਰਕਾਰ ਦੀਆਂ ਝੂਠੀਆਂ ਗੱਲਾਂ ਕਹਿ ਕੇ ਲੋਕਾਂ ਨੂੰ ਠੱਗਣਾ ਇਹ ਯੋਗ ਨਹੀਂ। ਇਸ ਪ੍ਰਕਾਰ ਦੇ ਸਾਧ ਸੰਗਤ ਜੀ ਦੁਨੀਆ ਵਿੱਚ ਜਿਹੜਾ ਪ੍ਰਚਾਰ ਹੋ ਰਿਹਾ ਹੈ, ਗੁਰਮਤਿ ਦੇ ਅਸੂਲ ਤੋਂ ਭਟਕ ਰਹੇ ਲੋਕ ਇਸ ਤਰ੍ਹਾਂ ਭਟਕ ਰਹੇ ਹਨ। ਸੱਚ ਪੱਲੇ ਜੇ ਹੋਵੇ ਤੇ ਫੇਰ ਸਾਧ ਸੰਗਤ ਜੀ ਨਾਨਕ ਵਖਾਣੇ ਬੇਨਤੀ, ਜੇ ਸੱਚ ਪੱਲੇ ਹੋਏ, ਜੇ ਕੂੜ ਨਾ ਹੋਵੇ, ਸੱਚ ਪੱਲੇ ਹੋਵੇ ਤਾਂ ਨਿਹਾਲ ਨਾ ਹੋਵੀਏ। ਤੇ ਗੁਰਮਤਿ ਦੇ ਅਸੂਲ ਅਨੁਸਾਰ ਨਾ ਚੱਲਣ, ਆਪਣੇ ਜੀਵਨ ਨੂੰ ਉੱਚਾ ਨਾ ਬਣਾ ਲੈਣ, ਨਵਾਂ ਹੀ ਇਹ ਬਣਾਈ ਬੈਠੇ ਹਨ। ਇਸ ਪ੍ਰਕਾਰ ਦਾ ਜਿਹੜਾ ਪ੍ਰਚਾਰ ਹੈ ਇਹਨਾਂ ਲੋਕਾਂ ਦਾ, ਇਹ ਦੁਨੀਆ ਦੇ ਵਿਡੰਬਣ ਤੋਂ ਬਿਨਾਂ ਤੇ ਆਪਣੇ ਚੇਲੇ ਬਣਾਉਣ ਤੋਂ ਬਿਨਾਂ ਕੁਝ ਨਹੀਂ। ਗੁਰੂ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਵਾਰ ਕੇ ਸਾਰੇ ਮੁਲਕ ਦੀ ਰੱਖਿਆ ਕੀਤੀ, ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰ ਕੇ ਸਾਰੇ ਮੁਲਕ ਦੀ ਰੱਖਿਆ ਕੀਤੀ। ਉਹ ਚੋਜੀ ਪਾਤਸ਼ਾਹ ਗਰੀਬ ਨਵਾਜ ਦੇ ਉਪਕਾਰਾਂ ਨੂੰ ਅਸੀਂ ਭੁਲਾ ਕੇ ਗੁਰਮਤਿ ਨੂੰ ਵਿਸਾਰ ਕੇ ਭਟਕਦੇ ਫਿਰਾਂਗੇ ਤੇ ਸਾਨੂੰ ਸ਼ਾਂਤੀ ਕਿਤੇ ਨਹੀਂ ਆਵੇਗੀ। ਸੋ ਜੇ ਸ਼ਾਂਤੀ ਦੀ ਲੋੜ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਅੰਮ੍ਰਿਤ ਬਾਣੀ ਨਾਲ ਚਿੱਤ ਜੋੜੋ। ਅਤੇ ਇੱਥੇ ਇੱਕ ਨੇਤਰ ਸਿੰਘ ਨਾਮ ਵਾਲਾ ਆਦਮੀ ਸੀ, 7 ਸਾਲ ਜਿਨ੍ਹਾਂ ਨੇ ਰਾਧਾ ਸੁਆਮੀਆਂ ਦੀ ਸੰਗਤ ਕਰਕੇ ਉਹਨਾਂ ਨੇ ਅਭਿਆਸ ਕੀਤਾ, ਉਹਨੂੰ ਕੋਈ ਪ੍ਰਕਾਸ਼ ਨਾ ਹੋਇਆ। ਭਾਈ ਵੀਰ ਸਿੰਘ ਜੀ ਜਿਹੜੇ ਚੀਫ ਖਾਲਸਾ ਵਾਲੇ ਸਮਾਚਾਰ ਵਾਲੇ ਸਨ, ਉਹਨਾਂ ਨੂੰ ਮਿਲਿਆ ਦੁਖੀ ਹੋ ਕੇ। ਉਸ ਨੇ ਕਿਹਾ ਵੀ ਹਰਿਮੰਦਰ ਸਾਹਿਬ ਚ ਅੰਮ੍ਰਿਤ ਵੇਲੇ 1:30 ਵਜੇ ਉੱਠ ਕੇ ਇਸ਼ਨਾਨ ਕਰਕੇ Kirtan ਸੁਣਿਆ ਕਰ, ਤੇਰਾ ਮਨ ਟਿਕ ਜੂ। ਉਹ ਸਿੱਖ ਦੇ 4-5 ਦਿਨ Kirtan ਸੁਣਨ ਤੋਂ ਮਨ ਟਿਕਾ ਚ ਆ ਗਿਆ। ਇਸੇ ਤਰ੍ਹਾਂ ਬਾਬੂ ਸਰਵਣ ਸਿੰਘ ਜੀ ਇੱਥੋਂ ਦੇ ਬਾਬੇ ਬਕਾਲੇ ਦੇ ਸਨ, ਜਿਨ੍ਹਾਂ 32 ਸਾਲ ਇਹਨਾਂ ਦਾ ਅਭਿਆਸ ਕੀਤਾ ਸੀ, ਫਿਰ ਵੀ ਸ਼ਾਂਤੀ ਨਾਮ ਨਾਲ ਬਾਣੀ ਨਾਲ ਆਈ ਸਾਧ ਸੰਗਤ ਜੀ। ਸੋ ਜਿਸ ਕਿਸੇ ਨੂੰ ਸ਼ਾਂਤੀ ਪ੍ਰਾਪਤ ਕਰਨੀ ਹੈ ਉਹ ਸਤਿਗੁਰੂ ਦੀ ਅੰਮ੍ਰਿਤ ਰੂਪ ਬਾਣੀ ਨਾਲ ਚਿੱਤ ਜੋੜੋ, ਐਵੇਂ ਭਟਕਣਾ ਨੂੰ ਛੱਡ ਕੇ ਆਓ ਗੁਰੂ ਸਾਹਿਬ ਦੀ ਸਿੱਖੀ ਨੂੰ ਧਾਰਨ ਕਰੋ। ਅੱਜ ਅੰਮ੍ਰਿਤ ਪ੍ਰਚਾਰ ਹੋਣਾ ਹੈ, ਭਾਗਾਂ ਵਾਲੇ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਗੁਰਸਿੱਖ ਬਣ ਕੇ ਜੀਵਨ ਉੱਚਾ ਕਰੋ। ਸ੍ਰੀ Guru_Gobind_Singh ਸਾਹਿਬ ਮਹਾਰਾਜ ਜੀ ਜਿਸ ਵਕਤ ਅੰਮ੍ਰਿਤ ਦਾ ਇਹ ਪ੍ਰਚਾਰ ਕਰਦੇ ਸਨ, ਜਿਹੜਾ ਅੰਮ੍ਰਿਤ ਨਹੀਂ ਸੀ ਛਕਦਾ ਉਹਨੂੰ ਗੁਰੂ ਮਹਾਰਾਜ ਸਾਹਿਬ ਦਾ ਨਿਉਂਦਾ ਵੀ ਨਹੀਂ ਸੀ ਮੰਨਦੇ।
ਇਸ ਪ੍ਰਕਾਰ ਸੱਚੇ ਪਾਤਸ਼ਾਹ ਅੰਤਰਜਾਮੀ ਨੇ ਪ੍ਰਚਾਰ ਅੰਮ੍ਰਿਤ ਦਾ ਕੀਤਾ। ਜਿਸ ਵਕਤ ਮਹਾਰਾਜ ਸਾਹਿਬ ਜੀ ਦਾਨ ਸਿੰਘ ਵਾਲੇ ਗਏ ਹੈ, ਇਹ ਦਾਨ ਸਿੰਘ ਨੇ ਕਿਹਾ ਕਿ ਮਹਾਰਾਜ ਮੈਂ ਬਰਾੜਾਂ ਨੂੰ ਤਾਂ ਪੈਸੇ ਲੈ ਲਏ ਹੈ ਤੇ ਮੈਂ ਤਾਂ ਸਿੱਖੀ ਲੈਣੀ ਹੈ, ਪੈਸੇ ਨਹੀਂ ਲੈਣੇ। ਮਹਾਰਾਜ ਪੁੱਛਦੇ ਸੀ ਰੁਪਈਏ ਇੱਕ ਸਿੱਖੀ, ਇਹ ਕਿਹਾ ਮਹਾਰਾਜ ਸਿੱਖੀ ਬਖਸ਼ੋ। ਮਹਾਰਾਜ ਕਹਿੰਦੇ ਸਿੱਖੀ ਬੜੀ ਕਠਿਨ ਹੈ, ਆਪਦੇ ਭਰਾਵਾਂ ਨਾਲ ਰਲ ਜਾ, ਕੂੰਜ ਜਿਹੜੀ ਵਿਛੜੀ ਹੋਈ ਡਾਰ ਤੋਂ ਔਖੀ ਹੁੰਦੀ ਹੈ। ਇਹ ਕਹਿੰਦਾ ਨਹੀਂ ਮਹਾਰਾਜ ਮੈਨੂੰ ਸਿੱਖੀ ਬਖਸ਼ੋ। ਹਜ਼ੂਰ ਨੇ ਕਿਹਾ ਫਿਰ ਕੇਸ ਰੱਖ, ਸਿੱਖੀ ਲੈਣੀ ਹੈ ਤਾਂ। ਕਹਿੰਦਾ ਮਹਾਰਾਜ ਕੇਸ ਤਾਂ ਮੈਂ ਰੱਖ ਲੈਂਦਾ, ਮੇਰੀ ਦਾੜ੍ਹੀ ਵੇਖੋ ਕਿੱਡੀ ਲੰਮੀ ਹੈ, ਇਹਨੂੰ ਵੇਖ ਕੇ ਮੇਰਾ ਉਧਾਰ ਕਰ ਦਿਓ। ਮਹਾਰਾਜ ਕਹਿਣ ਲੱਗੇ, ਹੱਸ ਪਏ, ਕਹਿਣ ਲੱਗੇ ਭਈ ਕੇਸ ਵੀ ਰੱਖਣੇ ਪੈਣਗੇ। ਇਹਨ ਕਿਹਾ ਮਹਾਰਾਜ ਕੇਸ ਕਿਉਂ ਰਖਾਉਂਦੇ ਹੋ? ਮਹਾਰਾਜ ਸਾਹਿਬ ਨੇ ਕਿਹਾ ਵੀ ਕੇਸਾਂ ਦੀ ਨਿਸ਼ਾਨੀ ਦੇ ਜੇ ਕਦੇ ਸਿੱਖ ਗਲਤੀ ਨਾਲ ਨਰਕ 'ਚ ਪੈ ਜੇ ਤੇ ਅਸੀਂ ਕੇਸਾਂ ਦੀ ਨਿਸ਼ਾਨੀ ਨਾਲ ਸਿੱਖ ਨੂੰ ਨਰਕ 'ਚੋਂ ਧੂ ਕੇ ਕੱਢ ਲੈਂਦੇ। ਇਹ ਜਦੋਂ ਬਚਨ ਕਹੇ ਮਹਾਰਾਜ ਸਾਹਿਬ ਨੇ, ਇਹ ਕਹਿਣ ਲੱਗਾ ਮਹਾਰਾਜ ਕਬੀਰ ਜੀ ਨੇ ਕਿਹਾ ਹੈ, ਹਾੜ ਜਲੇ ਜਿਸ ਲੱਕੜੀ ਕਾ ਤੂਲਾ, ਕੇਹ ਜਲੇ ਜਿਸ ਘਰ ਕਾ ਪੂਲਾ। ਇਹ ਭਾਈ ਦਾਨ ਸਿੰਘ ਦਸਤਾਰਾ ਇੱਕ ਪੁਸਤਕ ਭਾਈ ਰਣਧੀਰ ਸਿੰਘ ਸਾਹਿਬ ਨੇ ਲਿਖਿਆ ਹੈ, ਉਸ ਪੁਸਤਕ ਵਿੱਚ ਇਹ ਪ੍ਰਸੰਗ ਆਉਂਦਾ ਸਾਧ ਸੰਗਤ ਜੀ। ਉਸ ਵਕਤ ਦਾਨ ਸਿੰਘ ਨੂੰ ਕਿਹਾ ਕਿ ਤੂੰ ਵੇਖਣਾ ਚਾਹੁੰਦਾ ਕਿ ਮਹਾਰਾਜ ਤੂੰ ਕੀ ਚੰਗਾ ਮੈਨੂੰ ਵਿਖਾਓ। ਸਤਿਗੁਰੂ ਜੀ ਨੇ ਆਪਣਾ ਤੀਰ ਇਹਦੇ ਮੱਥੇ ਤੇ ਰੱਖਿਆ, ਰੱਖ ਕੇ ਕਿਹਾ ਵੇਖ ਪਰਲੋਕ ਦੀ ਹਾਲਤ। ਪਰਲੋਕ ਦੀ ਹਾਲਤ ਵੇਖੀ, ਮਾਲ ਕੌਂਸੀਏ ਦੀ ਵਾਰ Guru_Gobind_Singh ਸਾਹਿਬ ਨੇ ਰਚੀ ਹੈ ਤੇ ਬਾਬਾ ਦੀਪ ਸਿੰਘ ਨੇ ਉਹ ਦਸਮ ਬੀੜ ਵਿੱਚ ਲਿਖੀ ਹੈ, ਜੋ ਪੜਨੇ ਸਾਹਿਬ ਬੀੜ ਹੈ ਮਹਾਰਾਜ ਦੀ, ਉਸ ਵਿੱਚ ਲਿਖਿਆ ਬਿਨ ਕੇਸਾਂ ਸਿਰ ਕੁੱਟੀਐ ਝੰਗਾਰੇ ਕੌਣ ਛਡਾਏ ਹੈ। ਇਹ ਜਦੋਂ ਬਚਨ ਮਹਾਰਾਜ ਸਾਹਿਬ ਜੀ ਦੇ ਸੁਣੇ, ਉਸ ਨੇ ਕੀ ਵੇਖਿਆ, ਜਿਹੜੇ ਕੇਸਾਂ ਤੋਂ ਬਗੈਰ ਹੈ ਉਹਨਾਂ ਨੂੰ ਪੱਥਰ ਦੀ ਜੂਨ 'ਚ ਪਾਇਆ ਜਾਂਦਾ ਹੈ ਤੇ ਉਹਨਾਂ ਦੇ ਕੁੱਟ ਪੈਂਦੀ ਵੀ ਤੁਸੀਂ ਸਾਬਤ ਸੂਰਤ ਕਿਉਂ ਵਿਗਾੜੀ ਹੈ, ਇਉਂ ਦਰਗਾਹ 'ਚ ਡੰਡ ਮਿਲਦਾ ਹੈ। ਉਸ ਵੇਲੇ ਖੜਾ ਹੀ ਰੋਣ ਲੱਗ ਗਿਆ। ਮਹਾਰਾਜ ਕਹਿੰਦੇ ਕਿਉਂ ਵੇਖਿਆ ਕੇਸਾਂ ਤੋਂ ਬਗੈਰ ਕੀ ਹਾਲਤ ਹੁੰਦੀ ਹੈ, ਸਾਬਤ ਸੂਰਤ ਨੂੰ ਵਿਗਾੜਨ ਵਾਲੇ ਜਿਹੜੇ ਹੈ। ਪਹਿਲੇ ਪਾਤਸ਼ਾਹ ਨੇ ਕਿਹਾ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗੇ ਢੋਈ ਨਾਲ ਇਹ ਕਾਫਰ ਕੁੱਤਾ ਸ਼ੈਤਾਨ। ਇਹ ਜਦੋਂ ਬਚਨ ਸੁਣੇ ਉਸ ਵੇਲੇ ਰੋਣ ਲੱਗ ਗਿਆ, ਮਹਾਰਾਜ ਮੈਂ ਕੇਸ ਰੱਖ ਲੂੰ। ਮਹਾਰਾਜ ਕਹਿੰਦੇ ਕੇਸਾਂ ਵਾਲੀ ਹਾਲਤ ਵੇਖੀ ਹੈ, ਜਿਹੜੇ ਕੇਸਾਂ ਵਾਲੇ ਆ ਉਹ ਕੇਸਾਂ ਵਾਲੀਆਂ ਰੂਹਾਂ ਹੈ, ਜਿਹੜੇ ਕੇਸਾਂ ਤੋਂ ਬਗੈਰ ਮੋਨੇ ਆ ਉਹਨਾਂ ਦੇ ਇਸ ਪ੍ਰਕਾਰ ਦੀਆਂ ਚਰਨ ਦਾਸੀਆਂ ਪੈਂਦੀਆਂ, ਉਹਨਾਂ ਨੂੰ ਦੰਡ ਦਿੱਤਾ ਜਾਂਦਾ, ਪੱਥਰ ਦੀ ਜੂਨ 'ਚ ਪਾਏ ਜਾਂਦੇ ਹਨ। ਇਹ ਸੁਣ ਕਰਕੇ ਮਹਾਰਾਜ ਦੇ ਚਰਨੀ ਝੁਕ ਪਿਆ, ਕਹਿਣ ਲੱਗਾ ਮਹਾਰਾਜ ਮੈਂ ਕੇਸ ਰੱਖਾਂਗਾ। ਉਸ ਵੇਲੇ ਕੇਸ ਰੱਖੇ। ਫਿਰ ਮਹਾਰਾਜ ਕਹਿੰਦੇ ਤਮਾਕੂ ਨਾ ਪੀਆ ਕਰ। ਇਹ ਕਹਿਣ ਲੱਗਾ ਮਹਾਰਾਜ ਮੈਂ ਆਫਰ ਜਾਂਦਾ। ਮਹਾਰਾਜ ਕਹਿੰਦੇ ਕਦੇ ਨਹੀਂ ਆਫਰੇਗਾ, ਇਹ ਜਗਤ ਝੂਠ ਨੂੰ ਨਹੀਂ ਵਰਤਣਾ ਕਦੇ ਵੀ। ਹੁਕਮ ਹੈ ਮਹਾਰਾਜ ਸਾਹਿਬ ਦਾ।
ਸੁਣ ਗੁਰਸਿੱਖ ਕੀ ਰਹਿਤ ਇਹੋ ਤਜੇ ਤਮਾਖੂ ਸੰਗ, ਮਰਣੀ ਮਰੇ ਤੋ ਅਤ ਭਲਾ ਜਗਤ ਜੂਠ ਨਾ ਅੰਗ। ਸੁਣੋ ਗੁਰਸਿੱਖੀ ਦੀ ਰਹਿਤ ਹੈ, ਤਮਾਖੂ ਵਾਲੇ ਦੀ ਸੰਗਤ ਛੱਡੋ। ਮਰ ਜੇ ਤਾਂ ਬੇਸ਼ੱਕ ਮਰ ਜੇ, ਪਰ ਤਮਾਖੂ ਦੇ ਨਾਲ ਆਪਦਾ ਹੱਥ ਨਾ ਛੁਹਾਵੇ। ਇਹ ਗੁਰੂ ਸਾਹਿਬ ਜੀ ਨੂੰ ਆਗਿਆ ਕੀਤੀ। ਅਤੇ ਇਸੇ ਪ੍ਰਕਾਰ ਤਨਕ ਤਮਾਖੂ ਸੇਵੀਏ ਦੇ ਪਿਤਰ ਤਲ ਜਾਏ। ਇਹ 100 ਸਾਖੀ ਦੀਆਂ ਤੁਕਾਂ ਹਨ। ਪਾਣੀ ਤਾਂ ਕੇ ਹੱਥ ਕਾ ਮਦਰਾ ਸਮ ਹੋਏ ਜਾਏ। ਕਹਿੰਦੇ ਉਹਨਾਂ ਦੇ ਹੱਥ ਦਾ ਪਾਣੀ ਜਿਹੜਾ ਵਰਤਿਆ, ਸ਼ਰਾਬ ਜਿਵੇਂ ਕਿਸੇ ਨੂੰ ਪਿਆ ਕੇ ਬੇਹੋਸ਼ ਕਰ ਦਈਏ, ਇਹੋ ਜਿਹਾ ਪਿੱਤਰ ਸਮਝੇ ਉਹਦਾ ਦਾਨ ਕੀਤਾ ਹੋਇਆ। ਇਸ ਕਰਕੇ ਤਮਾਖੂ ਦਾ ਬੜਾ ਭੈੜਾ ਆਚਾਰ ਹੈ, ਜਿਹਦੇ ਦੇਵਤੇ ਦੇ ਪਿੱਤਰ ਵੀ ਸਾਰੇ ਛੱਡ ਜਾਂਦੇ ਹੈ। ਐਸੇ ਭੈੜੇ ਆਚਾਰ ਵਾਲੇ ਵੇਦ ਸ਼ਾਸਤਰਾਂ ਕਰਕੇ ਨਿੰਦਤ ਹੈ। ਇਹ ਤਮਾਖੂ ਨੂੰ, ਨਸਵਾਰ ਨੂੰ, ਸਿਗਰਟ ਨੂੰ, ਅਤੇ ਅੱਜ ਕੱਲ੍ਹ ਇੱਕ ਨਵਾਂ ਸਾਧ ਸੰਗਤ ਜੀ ਜਰਦਾ ਚੱਲਿਆ, ਤਮਾਖੂ ਪਾ ਕੇ ਚੱਬਦੇ ਹੈ। ਇਸ ਪ੍ਰਕਾਰ ਦੀਆਂ ਭੈੜੀਆਂ ਸਾਰੀਆਂ ਕਰਤੂਤਾਂ ਨੂੰ ਛੱਡਣਾ ਚਾਹੀਦਾ ਹੈ। ਇਉਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਦਾਨ ਸਿੰਘ ਨੂੰ ਪਰਲੋਕ ਦੀ ਹਾਲਤ ਵਿਖਾ ਕੇ ਅੰਮ੍ਰਿਤ ਦੀ ਦਾਤ ਦਿੱਤੀ ਸੀ। ਸਾਧ ਸੰਗਤ ਜੀ ਸਮੇਤ ਪਰਿਵਾਰ ਦੇ ਖੰਡੇ ਦਾ ਅੰਮ੍ਰਿਤ ਛਕਾ ਕੇ ਉਹਨੂੰ ਸਿੰਘ ਸਜਾਇਆ ਸੀ। ਇਹ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਵਡਿਆਈ। ਜਿਸ ਨੂੰ ਗੁਰਸਿੱਖ ਬਣਨਾ ਉਹਨੂੰ ਖੰਡੇ ਦਾ ਅੰਮ੍ਰਿਤ ਛਕਣਾ ਪਵੇਗਾ ਅਤੇ ਗੁਰਸਿੱਖੀ ਦਾ ਨਾਤਾ ਉਹਦੇ Guru_Gobind_Singh ਸਾਹਿਬ ਜੀ ਆਪ ਰਾਖੇ ਹੋਣਗੇ। ਹਜ਼ੂਰ ਦੇ ਬਚਨਾਂ ਨੇ ਉਹ 500 ਸਾਖੀ ਵਿੱਚ, ਜੋ ਹਮਰੀ ਫੁਨ ਰਹਿਤ ਸੋ ਰਾਖੈ, Gurbani ਰਸ ਨਿਤ ਉਠ ਚਾਖੈ, ਮੈਂ ਤਾਂ ਕੋ ਸਦ ਰਹੋ ਸਹਾਇਕ, ਦੁਖ ਕਲੇਸ਼ ਬਿਗਨ ਸਭ ਘਾਇਕ। ਇਉਂ ਸਾਧ ਸੰਗਤ ਜੀ ਗੁਰੂ ਕੀ ਰਹਿਤ ਰੱਖਣੇ ਕਰਕੇ, ਸਤਿਗੁਰੂ ਦਾ ਹੁਕਮ ਮੰਨਣੇ ਕਰਕੇ ਆਪਣੇ ਜੀਵਨ ਮੁਕਤੀ ਦਾ ਲਾਭ ਪਾਈਦਾ ਹੈ। ਇਹ ਮਨੁੱਖਾ ਜਨਮ ਦੀ ਸਫਲਤਾ ਹੁੰਦੀ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਨੂੰ ਦੇਵਤੇ ਮੁਨੀ ਭਾਲਦੇ ਸੀ, ਉਹ ਅੰਮ੍ਰਿਤ ਦੀ ਦਾਤ ਸਤਿਗੁਰੂ ਜੀ ਨੇ ਆਪਾਂ ਨੂੰ ਬਖਸ਼ੀ ਹੈ। ਇਸ ਅੰਮ੍ਰਿਤ ਤੋਂ ਵਾਂਝਾ ਕੋਈ ਜੀਵਨ ਨਹੀਂ ਰਹਿਣਾ ਚਾਹੀਦਾ। ਸਾਰਿਆਂ ਨੂੰ ਅੰਮ੍ਰਿਤਧਾਰੀ ਹੋ ਕੇ ਗੁਰੂ ਕੇ ਸਿੰਘ ਸਜ ਜਾਣਾ ਚਾਹੀਦਾ ਹੈ। ਫੌਜਾਂ ਵਿੱਚ ਵੀ ਸਾਧ ਸੰਗਤ ਜੀ ਜਿਹੜੇ ਅੰਮ੍ਰਿਤਧਾਰੀ ਸਿੰਘ ਹੈ ਉਹ ਹੀ ਜਿੱਤ ਕਰ ਸਕਦੇ ਹੈ। ਤੁਸੀਂ ਹੁਣ ਖੇਮ ਕਰਨ ਤੇ ਵੇਖਿਆ, ਜਦੋਂ ਸਿੰਘਾਂ ਦੀਆਂ ਫੌਜਾਂ ਆਈਆਂ ਤੇ ਮਦਰਾਸੀ ਕਿਵੇਂ ਪਹਿਲਾਂ ਭੱਜ ਗਏ ਸੀ, ਮੁਸਲਮਾਨ ਕਿਵੇਂ ਅੱਗੇ ਆ ਰਹੇ ਸੀ। ਇਹ ਹੁਣੇ ਸਿੰਘਾਂ ਦੀ ਤੁਸੀਂ ਬਹਾਦਰੀ ਵੇਖ ਚੁੱਕੇ ਅੰਮ੍ਰਿਤੀਆਂ ਦੀ। ਉਹਨਾਂ ਨੇ ਇਲਾਕੇ ਨੂੰ ਰੱਖ ਕੇ ਵਿਖਾਇਆ ਤੇ ਟੈਂਕਾਂ ਦੇ ਹੇਠਾਂ 50 ਸਿੰਘਾਂ ਨੂੰ ਜਵਾਨਾਂ ਨੇ, ਕਿਸੇ ਮਦਰਾਸੀ ਨੇ, ਕਿਸੇ ਨੂੰ ਵੀ ਮੋਨੇ ਨੇ ਸਿਰ ਨਹੀਂ ਦਿੱਤਾ। 50 ਸਿੰਘ ਛਾਤੀਆਂ ਬੰਨ੍ਹ ਕੇ ਜਦੋਂ ਹੇਠਾਂ ਹੋਏ, ਟੈਂਕਾਂ ਨੂੰ ਸਾਰਿਆਂ ਨੂੰ ਤਬਾਹ ਕਰ ਦਿੱਤਾ ਸੀ ਜਿਹੜੇ ਆ ਰਹੇ ਸੀ, 40-50 ਟੈਂਕ। ਸਾਧ ਸੰਗਤ ਜੀ, ਇਹ ਹੈ ਸਿੰਘਾਂ ਦੀ ਬਹਾਦਰੀ ਇਸ ਵੇਲੇ ਦੀ। ਇਹ ਗੁਰੂ ਸਾਹਿਬ ਨੇ ਅੰਮ੍ਰਿਤ ਵਿੱਚ ਸਾਰੀ ਬਰਕਤ ਪਾਈ ਹੋਈ ਹੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਗੁਰੂ ਕਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਗੁਰੂ ਕੀ ਰਹਿਤ ਰੱਖ ਕੇ ਸਿੰਘ ਸਜਣਾ ਚਾਹੀਦਾ ਹੈ। ਇੰਨੇ ਕੁ ਮੈਂ ਬਚਨ ਬੇਨਤੀ ਕਰਕੇ ਹੁਣ ਅੰਮ੍ਰਿਤ ਰੂਪ ਬਾਣੀ ਦੀ ਵਿਚਾਰ ਸੰਗਤਾਂ ਸੁਣੋ।
ਬਿਹਾਗੜਾ ਮਹੱਲਾ ਚੌਥਾ।
ਜਿਨ ਹਰ ਹਰ ਨਾਮ ਨਾ ਚੇਤਿਓ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਨੇ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਨਹੀਂ ਚੇਤੇ ਕੀਤਾ ਹੈ,
ਤੇ ਮਨਮੁਖ ਮੂੜ ਇਆਣੇ RAM।
ਉਹਨਾਂ ਦਾ ਨਾਮ ਮਨਮੁਖ ਹੈ ਅਤੇ ਉਹ ਮਨਮੁਖ ਆਪਣੇ ਮਨ ਨੂੰ ਮੁਖੀ ਬਣਾਈ ਬੈਠੇ ਹੈ ਅਤੇ ਮੂੜ ਬਸਮਝ ਹਨ, ਸ਼ਾਸਤਰ ਗਿਆਨ ਤੋਂ ਰਹਿਤ ਬਖਈ ਹਨ, ਇਆਣੇ ਅਗਿਆਨੀ ਹਨ, ਰਾਮ ਤੋਂ ਅਗਿਆਨੀ ਹਨ ਉਹ।
ਜੋ ਮੋਹ ਮਾਇਆ ਚਿਤ ਲਾਇ ਦੇ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਮੇਰੇ ਪਿਆਰੇ, ਜਿਹੜੇ ਮਾਇਆ ਦੇ ਮੋਹ ਵਿੱਚ ਚਿੱਤ ਦੀ ਬਿਰਤੀ ਨੂੰ ਲਾਉਂਦੇ ਹਨ,
ਸੇ ਅੰਤ ਗਏ ਪਛਤਾਣੇ RAM।
ਉਹ ਭਾਈ RAM ਦੇ ਨਾਮ ਤੋਂ ਬਗੈਰ ਅੰਤ ਨੂੰ ਪਸ਼ਚਾਤਾਪ ਕਰਦੇ ਹੋਏ ਦੁਨੀਆ ਚੋਂ ਗਏ ਹਨ।
ਹਰ ਦਰਗਹਿ ਢੋਈ ਨਾ ਲਹਨ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਦਰਗਾਹ ਵਿੱਚੋਂ ਢੋਈ ਆਸਰਾ ਨਹੀਂ ਕਦੇ ਲੈ ਸਕਣਗੇ।
ਜੋ ਮਨਮੁਖ ਪਾਪ ਲੁਭਾਣੇ RAM।
ਜਿਹੜੇ ਮਨਮੁਖ ਪਾਪ ਕਰਨ ਵਿੱਚ ਰਾਤ ਨੇ ਲੁਭਾਇਮਾਨ ਹੋ ਰਹੇ ਆ ਰਾਮ ਨੂੰ ਵਿਸਾਰ ਕੇ।
ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੜੀਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਸਤਿਗੁਰਾਂ ਨਾਲ ਮਿਲ ਕੇ ਉਹ ਪੁਰਖ ਉਬਰੇ ਬਚੇ ਹਨ,
ਹਰ ਜਪ ਹਰ ਨਾਮ ਸਮਾਣੇ RAM।
ਜਿਹੜੇ ਹਰ ਹਰ ਰਾਮ ਦੇ ਨਾਮ ਨੂੰ ਜਪ ਕੇ ਹਰੀ ਵਿੱਚ ਸਮਾ ਗਏ ਹਨ।
ਸਭ ਜਾਏ ਮਿਲੋ ਸਤਿਗੁਰੂ ਕੋ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਾਰੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਚੱਲ ਕੇ ਮਿਲੋ।
ਜੋ ਹਰ ਹਰ ਨਾਮ ਦ੍ਰਿੜਾਵੈ RAM।
ਜੋ ਰਾਮ ਦਾ ਰੂਪ ਸਤਿਗੁਰੂ ਹੈ, Guru_Nanak_Dev ਗੋਬਿੰਦ ਰੂਪ, ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਧੰਨਨ ਘੜਨ ਸਮਰੱਥ, ਉਹ ਰਾਮ ਦੇ ਨਾਮ ਨੂੰ ਦ੍ਰਿੜ ਕਰਾਉਂਦੇ, ਪੱਕੀ ਤਰ੍ਹਾਂ ਵਸਾਉਂਦੇ ਹਨ ਹਿਰਦੇ 'ਚ।
ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਿਆਂ ਹੋਇਆਂ ਖਿਣ ਘੱਟ ਸ਼ਬਦ ਕਹੀਏ, ਦੋ ਖਿਣ ਗੁਜ਼ਰ ਜਾਂਦੇ ਹੈ, ਇਹਨਾਂ ਚਿਰ ਵੀ ਢਿੱਲ ਦੇਰ ਨਹੀਂ ਕਰਨੀ ਚਾਹੀਦੀ।
ਮਤ ਕੇ ਜਾਪੈ ਸਾਹੁ ਆਵੈ ਕੇ ਨਾ ਆਵੈ RAM।
ਮਤਾ ਨਹੀਂ ਜਾਣਿਆ ਜਾ ਸਕਦਾ ਸਾਹ ਆਵੇਗਾ ਕਿ ਨਹੀਂ ਆਵੇਗਾ, ਫਿਰ ਰਾਮ ਤੋਂ ਬੇਮੁਖ ਹੋ ਕੇ ਜੰਮਣ ਮਰਨ ਚ ਪਏ ਰਹਾਂਗੇ।
ਸਾ ਵੇਲਾ ਸੋ ਮੂਰਤ ਸਾ ਘੜੀ ਸੋ ਮੋਹਤ ਸਫਲ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਮੂਰਤ ਦੋ ਘੜੀਆਂ ਤੇ ਵੇਲਾ ਚਾਰ ਘੜੀ ਦਾ ਤੇ ਸਾ ਇੱਕ ਘੜੀ, ਮੋਹਤ ਅੱਧੀ ਘੜੀ, ਉਹ ਸਫਲੀ ਹੈ।
ਜਿਤ ਹਰ ਮੇਰਾ ਚਿਤ ਆਵੈ RAM।
ਜਿਸ ਵਿੱਚ ਹਰੀ ਮੇਰਾ ਰਾਮ ਚਿੱਤ ਵਿੱਚ ਆਉਂਦਾ ਹੈ, ਚਿੱਤ ਵਿੱਚ ਵਸਦਾ ਹੈ, ਉਹ ਸਫਲਾ ਹੈ। ਉਹ ਵੇਲਾ ਚਾਰ ਘੜੀ ਦਾ ਸੋਹਣਾ ਅੰਮ੍ਰਿਤ ਵੇਲੇ ਦਾ ਵਕਤ, ਉਹ ਮੂਰਤ ਦੋ ਘੜੀ ਦਾ ਵੇਲਾ, ਉਹ ਸਾ ਘੜੀ ਇੱਕ ਘੜੀ ਤੇ ਉਹ ਮੋਹਤ ਅੱਧੀ ਘੜੀ ਸਫਲੀ ਹੈ। ਸੋ ਉਹ ਵੇਲਾ ਜਦੋਂ ਉਦਮ ਕਰੀਏ ਅੰਮ੍ਰਿਤ ਵੇਲੇ ਉੱਠਣ ਦਾ, ਮੂਹਰਤ ਉਹ ਦੋ ਘੜੀਆਂ ਜਦੋਂ ਸਤਸੰਗ ਚ ਆ ਕੇ ਮਿਲ ਜੇ, ਉਹ ਘੜੀ ਜਿਸ ਵੇਲੇ ਗੁਰੂ ਸਾਹਿਬ ਦਾ ਉਪਦੇਸ਼ ਸਰਵਣ ਕਰੀਏ, ਉਹ ਅੱਧੀ ਘੜੀ ਜਿਸ ਵੇਲੇ ਮੰਨਣ ਕਰੀਏ, ਉਹ ਸਫਲੀਆਂ ਨੇ ਮੇਰੀ ਜਿੰਦ ਜਾਨ।
ਜਿਤ ਹਰ ਮੇਰਾ ਚਿਤ ਆਵੈ RAM।
ਅਤੇ ਜਿਸ ਵੇਲੇ ਮੇਰਾ ਹਰੀ ਪ੍ਰਭੂ ਰਾਮ ਚੇਤੇ ਆਉਂਦਾ ਹੈ,
ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਜਨਾਂ ਨੇ ਮੇਰੀ ਜਿੰਦ ਜਾਨ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਹੈ,
ਜਮ ਕੰਕਰ ਨੇੜ ਨਾ ਆਵੈ RAM।
ਉਹਨਾਂ ਨੂੰ ਰਾਮ ਦਾ ਰੂਪ ਹੋ ਗਏ, ਜਮ ਦੇ ਦੂਤ ਉਹਨਾਂ ਦੇ ਨੇੜੇ ਨਹੀਂ ਆ ਸਕਦੇ ਹਨ।
ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ।
ਫੇਰ ਮੇਰੀ ਜਿੰਦ ਜਾਨ ਹਰੀ ਸਾਰਿਆਂ ਦੀ ਕਰਤੂਤ ਨੂੰ ਵੇਖ ਰਿਹਾ ਤੇ ਸਾਰਿਆਂ ਦੇ ਕਰਤੱਵਾਂ ਨੂੰ, ਗੁਪਤ ਗੱਲਾਂ ਨੂੰ ਸੁਣ ਰਿਹਾ ਹੈ।
ਸੋ ਡਰੈ ਜਿਨ ਪਾਪ ਕਮੱਤੇ RAM।
ਭੈ ਤਾਂ ਉਹ ਕਰਦੇ ਜਿਨ੍ਹਾਂ ਨੂੰ ਪਾਪ ਨੂੰ ਕਮਾਉਣਾ ਕੀਤਾ ਰਾਮ ਪਰਮੇਸ਼ਰ ਤੋਂ ਬੇਮੁਖ ਹੋ ਕੇ, ਜਿਹੜੇ ਪਾਪ ਕਮਾਉਂਦੇ ਉਹਨਾਂ ਨੂੰ ਡਰ ਬਣਿਆ ਰਹਿੰਦਾ ਹੈ ਹਰ ਵਕਤ।
ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਦਾ ਅੰਦਰ ਹਿਰਦਾ ਸੁੱਧ ਪਵਿੱਤਰ ਹੈ,
ਤਿਨ ਜਮ ਸਭ ਡਰ ਸੁਟ ਘੱਤੇ RAM। ਤਿਨ ਜਨ ਸਭ ਡਰ ਸੁਟ ਘੱਤੇ RAM।
ਉਹਨਾਂ ਜਨਾਂ ਪੁਰਸ਼ਾਂ ਨੇ ਜਿੰਨੇ ਡਰ ਹੈ, ਸੱਤ ਪ੍ਰਕਾਰ ਦਾ ਭੈ, ਜੇ ਭੈ ਪਰ ਲੋਕ ਭੈ ਜਨਮ ਵੇਦਨਾ ਜਾਤ ਅਨਾ ਰਖਿਆ ਔਰ ਗੋਤ ਭੈ ਅਕਸ ਮਾਤਰ ਭੈ ਸਾਤ, ਇਹ ਸਾਰੇ ਰਾਮ ਦੇ ਵਿੱਚ ਮਿਲ ਕਰਕੇ ਸਾਰੇ ਭੈ ਉਹਨਾਂ ਨੇ ਡਰ ਸਿੱਟ ਪਾਏ ਹਨ, ਸਿੱਟ ਦਿੱਤੇ ਹਨ।
ਹਰ ਨਿਰਭਉ ਨਾਮ ਪਤੀਜਿਆ ਮੇਰੀ ਜਿੰਦੜੀਏ।
ਫੇਰ ਮੇਰੀ ਜਿੰਦ ਜਾਨ ਹਰੀ ਜੋ ਨਿਰਭਉ ਸਰੂਪ ਹੈ, ਉਹਦੇ ਨਾਮ 'ਚ ਮਨ ਦਾ ਪਤੀਜ ਗਿਆ, ਮੰਨ ਗਿਆ ਅੱਛੀ ਤਰ੍ਹਾਂ।
ਸਭ ਝਖ ਮਾਰਨ ਦੁਸ਼ਟ ਕੁਪੱਤੇ RAM।
ਜੇ ਉਹਨਾਂ ਦੀ ਕੋਈ ਨਿੰਦਿਆ ਕਰਦਾ, ਸਾਰੇ ਝਖਾਂ ਵਿਅਰਥ ਹੀ ਬੋਲਦੇ ਆ, ਮਾਰਦੇ ਆ। ਉਹ ਦੁਸ਼ਟ ਸੁਭਾਅ ਵਾਲੇ ਜਿਹਨਾਂ ਨੂੰ ਦ્વੈਤ ਹੀ ਇਸ਼ਟ ਪਿਆਰੀ ਹੈ ਤੇ ਕੁਪੱਤੇ ਬੇਪਤੇ ਹਨਗੇ, ਰਾਮ ਤੋਂ ਬੇਮੁਖ ਹਨ ਜਿਹੜੇ।
ਗੁਰ ਪੂਰਾ ਨਾਨਕ ਸੇਵਿਆ ਮੇਰੀ ਜਿੰਦੜੀਏ।
ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ ਤਾਂ ਪੂਰਨ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਦਾ ਸੇਵਨ ਕੀਤਾ ਹੈ ਮੇਰੀ ਜਾਨ।
ਜਿਨ ਪੈਰੀ ਆਣ ਸਭ ਘੱਤੇ RAM।
ਜਿਸ ਰਾਮ ਨੇ ਸਾਰਿਆਂ ਨੂੰ ਚਰਨਾਂ 'ਚ ਆ ਕੇ ਘੱਤੇ ਪਾ ਦਿੱਤਾ ਪਿਆਰਿਆਂ ਦੇ।
ਸੋ ਐਸਾ ਹਰ ਨਿਤ ਸੇਵੀਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਇਹੋ ਜਿਹਾ ਹਰੀ ਸਰਬ ਪ੍ਰਤਾਪਨ ਨੂੰ ਦੇਣ ਵਾਲਾ ਨਿਤਾ ਪ੍ਰਤੀ ਸੇਵਨ ਕਰੀਏ,
ਜੋ ਸਬਦੂ ਸਾਹਿਬ ਵੱਡਾ RAM।
ਜਿਹੜਾ ਸਭ ਨੂੰ ਜਿੰਨੇ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਹੈ, ਹਿਰਨ ਗਰਭ ਅਬਿਆ ਕਿਰਤ ਆਦਿਕ ਵਿਰਾਟ ਆਦਿਕ ਸਭ ਤੋਂ ਸਾਹਿਬ ਉਹ ਵੱਡਾ ਹੈ ਰਾਮ ਪਰਮੇਸ਼ਰ ਰਮਿਆ ਹੋਇਆ।
ਜਿਨੀ ਇੱਕ ਮਨ ਇੱਕ ਆਰਾਧਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਦਾ ਇਕਾਗਰ ਮਨ ਹੋ ਕੇ ਇੱਕੋ ਇੱਕ ਪਰਮੇਸ਼ਰ ਨੂੰ ਅਰਾਧਿਆ ਦਿਲ ਦੀ ਭਾਵਨਾ ਨਾਲ ਚੇਤੇ ਕੀਤਾ ਹੈ,
ਤਿਨਾ ਨਾਹੀ ਕਿਸੈ ਦੀ ਕਿਛ ਚੱਡਾ ਰਾਮ।
ਉਹਨਾਂ ਦੇ ਤਾਈਂ ਕਿਸੇ ਦੇ ਤਾਈਂ ਕੋਈ ਚੱਡਾ ਚਾਹ ਨਹੀਂ ਹੈ। ਉਹ ਕਿਸੇ ਦੀ ਚੱਡਾ ਕਨੋਟ ਵੀ ਨਹੀਂ ਉਹਨਾਂ ਦੇ ਤਾਈਂ, ਨਾ ਕਿਸੇ ਦੀ ਚਾਹਨਾ ਰੱਖਦੇ ਹਨ ਭਰਾ ਮਿਲਣ ਦੀ।
ਗੁਰ ਸੇਵਿਐ ਹਰ ਮਹਿਲ ਪਾਇਆ ਮੇਰੀ ਜਿੰਦੜੀਏ।
ਸਤਿਗੁਰੂ ਸਾਹਿਬ ਜੀ ਜਿਨ੍ਹਾਂ ਨੇ ਸੇਵਾ ਕੀਤੀ ਹੈ, ਮੇਰੀ ਜਿੰਦ ਜਾਨ ਹੈ, ਉਹਨਾਂ ਨੇ ਹਰੀ ਦੇ ਮਹੱਲ ਸਰੂਪ ਦੇ ਤਾਈਂ, ਸੱਚਖੰਡ ਦੇ ਤਾਈਂ ਅਤੇ ਉਹਨਾਂ ਨੇ ਸਰੂਪ ਦੇ ਤੁਰਿਆ ਪਦ ਰੂਪੀ ਮਹਿਲ ਨੂੰ ਪਾ ਲਿਆ ਹੈ।
ਝੱਖ ਮਾਰਨ ਸਭ ਨਿੰਦਕ ਘੰਡਾ ਰਾਮ।
ਜਿਹੜੇ ਨਿੰਦਕ ਨਿੰਦਿਆ ਕਰਦੇ ਹਨ ਹੋਈ ਉਹਨਾਂ ਦੀ, ਉਹ ਸਾਰੇ ਝੱਖਾਂ ਮਾਰਦੇ ਵਿਅਰਥ ਹੀ ਬੋਲਦੇ ਹੈ। ਘੰਡਾ ਉਹ ਮੂਰਖ ਹਨਗੇ, ਘੰਡ ਜਿਵੇਂ ਸਣ ਘੰਡ ਹੁੰਦਾ ਨਾ ਸਾਧ ਸੰਗਤ ਜੀ, ਉਹ ਜਿਵੇਂ ਛੁਣਛਣੇ ਖੜਕਦੇ ਐ ਬੋਲਦਾ ਹੁੰਦਾ ਹੈ, ਪਰ ਉਹਦੀ ਆਵਾਜ਼ ਜਿਹੜੀ ਹੈ ਲਾਭਦਾਇਕ ਨਹੀਂ ਹੁੰਦੀ। ਇਸੇ ਪ੍ਰਕਾਰ ਉਹ ਘੰਡ ਮੂਰਖ ਸਣ ਘੰਡ ਦੀ ਨਹੀਂ ਆਈ, ਸਭ ਮੂਰਖ ਐਵੇਂ ਬੋਲਦੇ ਹਨ। ਘੰਡਾ ਨਾ ਮੂਰਖ ਦਾ ਹੈ।
ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਰਾਮ ਨੂੰ ਵਿਸਾਰ ਕਰਕੇ ਉਹ ਘੰਡ ਮੂਰਖ ਬੋਲਦੇ ਹਨ, ਸਭ ਜੋ ਕੁਝ ਬੋਲਦੇ ਹਨ।
ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਨਾਂ ਨੇ ਤਾਂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਮੇਰੀ ਜਿੰਦ ਜਾਨ।
ਧੁਰ ਮਸਤਕ ਹਰ ਲਿਖ ਛੱਡਾ ਰਾਮ।
ਧੁਰੋਂ ਜਿਨ੍ਹਾਂ ਦੇ ਮੱਥੇ ਤੇ ਹਰੀ ਨੇ ਲਿਖ ਛੱਡਿਆ, ਲਿਖ ਦਿੱਤਾ ਹੈ, ਲਿਖ ਪਾਇਆ ਹੈ, ਰਾਮ ਦਾ ਨਾਮ ਜਪਦੇ ਆ ਉਹ।